ਸ਼੍ਰੋਮਣੀ ਅਕਾਲੀ ਦਲ ਤੋਂ ਅਲੱਗ ਹੋਏ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਨੇਤਾਵਾਂ ਦੇ ਵੱਲੋਂ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੀਆਂ ਮੀਟਿੰਗਾਂ ਦਾ ਦੌਰ ਲਗਾਤਾਰ punjab ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਸ਼ੁਰੂ ਕੀਤਾ ਗਿਆ ਹੈ। ਇਸੇ ਲੜੀ ਦੇ ਤਹਿਤ ਅੱਜ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਸੀਨੀਅਰ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਦੇ ਵੱਲੋਂ ਅੱਜ ਪਟਿਆਲਾ ਦੇ ਸਾਬਕਾ ਕੈਬਨਿਟ ਮੰਤਰੀ ਸਰਦਾਰ ਸੁਰਜੀਤ ਸਿੰਘ ਰੱਖੜਾ ਦੇ ਗ੍ਰਹਿ ਵਿਖੇ ਇੱਕ ਵਿਸ਼ੇਸ਼ ਮੀਟਿੰਗ ਕੀਤੀ ਗਈ ਅਤੇ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਤਹਿਤ ਕਈ ਵੱਡੇ ਵੱਡੇ ਫੈਸਲੇ ਵੀ ਲਿੱਤੇ ਗਏ। ਤੁਹਾਨੂੰ ਦੱਸ ਦਈਏ ਕਿ ਇਸ ਮੌਕੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਨੇਤਾਵਾਂ ਦੇ ਵਿੱਚੋਂ ਬੀਬੀ ਜਗੀਰ ਕੌਰ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਸਾਬਕਾ ਸੀਨੀਅਰ ਮੰਤਰੀ ਲੀਡਰ ਵਡਾਲਾ ਸਾਹਿਬ ਖਾਸ ਤੌਰ ਤੇ ਉਪਸਥਿਤ ਰਹੇ। ਇਸ ਮੌਕੇ ਤੇ ਸਾਬਕਾ ਕੈਬਨਿਟ ਮੰਤਰੀ ਸੁਰਜੀਤ ਸਿੰਘ ਰੱਖੜਾ ਜੀ ਨੇ ਕਿਹਾ ਕਿ ਇਸ ਲਹਿਰ ਦੇ ਤਹਿਤ ਅਸੀਂ ਹੋਰ ਵੀ ਜ਼ਿਲ੍ਹਿਆਂ ਦੇ ਵਿੱਚ ਮੀਟਿੰਗ ਕਰ ਰਹੇ ਹਾਂ। ਸਾਡੀ ਆਉਣ ਵਾਲੇ ਦੋ ਦਿਨਾਂ ਬਾਅਦ ਇਹ ਮੀਟਿੰਗ ਜਲੰਧਰ ਵਿੱਚ ਹੋਣੀ ਹੈ। ਨਾਲ ਹੀ ਉਹਨਾਂ ਨੇ ਇਹ ਵੀ ਦੱਸਿਆ ਕਿ ਜੋ ਵੀ ਅਕਾਲ ਤਖਤ ਸਾਹਿਬ ਤੋਂ ਉਹਨਾਂ ਨੂੰ ਫਰਮਾਨ ਜਾਰੀ ਹੋਏਗਾ, ਉਹ ਉਸ ਨੂੰ ਮੰਨਣਗੇ। ਜੋ ਕਹਿਣਗੇ ਕਿ ਅਸੀਂ ਘਰ ਬਹਿ ਜਾਈਏ, ਅਸੀਂ ਘਰ ਬੈਠ ਜਾਵਾਂਗੇ, ਪਰ ਅਸੀਂ ਉਹਨਾਂ ਦੇ ਹੁਕਮਾਂ ਦੀ ਇਨ ਬਿਨ ਪਾਲਣਾ ਕਰਾਂਗੇ। ਉਹਨਾਂ ਨੇ ਕਿਹਾ ਕਿ ਸਾਨੂੰ ਲੋਕਾਂ ਵੱਲੋਂ ਭਰਵਾਂ ਹੁੰਗਾਰਾ ਵੀ ਮਿਲ ਰਿਹਾ ਹੈ। ਇਸ ਮੌਕੇ ਤੇ ਹੋਰ ਨੇਤਾਵਾਂ ਨੇ ਕੀ ਕੁਝ ਕਿਹਾ, ਤੁਸੀਂ ਆਪ ਹੀ ਦੇਖੋ ਤੇ ਸੁਣੋ।
ਕਿ ਉਹ ਹੁਕਮਨਾਮਾ ਅਸੀਂ ਸਾਰੇ ਬਿਲਕੁਲ ਇਨ ਬਿਨ ਜਿਵੇਂ ਜਿਵੇਂ ਉਹਨਾਂ ਨੇ ਕਿਹਾ ਐਵੇਂ ਲਾਗੂ ਕਰ। ਸਾਨੂੰ ਉਹਨੇ ਕਿਹਾ ਸੀ ਕਿ ਹੁਣ ਆਹ ਚੁੱਲ੍ਹੇ ਸਮੇਟ ਦਿਓ ਤੇ ਸਾਰੇ ਇਕੱਠੇ ਹੋਵੋ। ਸੱਤ ਮੈਂਬਰੀ ਕਮੇਟੀ ਬਣਾਤੀ, ਇਹਦੇ ਵਿੱਚ ਮੈਂਬਰਸ਼ਿਪ ਭਰਤੀ। ਪਰ ਅਸੀਂ ਜੋ ਉਹਨਾਂ ਨੇ ਕਿਹਾ ਇਨ ਬਿਨ ਮੰਨ ਲਿਆ। ਅਸੀਂ ਜਾ ਕੇ ਉਹਨੂੰ ਦੱਸ ਵੀ ਆਏ ਕਿ ਜੀ ਅਸੀਂ ਆਪਣਾ ਚੁੱਲ੍ਹੇ ਸਮੇਟ ਲਏ ਤੇ ਉਹ ਕਰ ਲਏ। ਪਰ ਦੂਜੇ ਪਾਸੇ ਦੂਜੇ ਧੜਿਆ ਕਹਿ ਲਈਏ ਆਪਾਂ, ਜਾਂ ਜਿਹੜੇ ਭਗੌੜੇ ਹੋ ਗਏ ਅਕਾਲ ਤਖਤ ਸਾਹਿਬ ਤੋਂ, ਉਹਨਾਂ ਨੇ ਨਾ ਤਾਂ ਉਹ ਸੱਤ ਮੈਂਬਰੀ ਕਮੇਟੀ ਬਣਨ ਨੂੰ ਤਿਆਰ ਨੇ, ਨਾ ਜਾਂ ਉਹਨਾਂ ਨੇ ਰਿਜ਼ਾਈਨ ਕਰਨ ਨੂੰ ਕਿਹਾ, ਨਾ ਉਹ ਰਿਜ਼ਾਈਨ ਕਰਨ ਨੂੰ ਤਿਆਰ ਨੇ, ਤੇ ਨਾ ਹੀ ਇਨ ਮੈਨੂੰ ਉਹਨੂੰ ਲਾਗੂ ਕਰਨ ਦੇ ਲਈ ਤਿਆਰ ਨੇ। ਤੇ ਉਹ ਤੋਂ ਪਹਿਲਾਂ ਹੁਣ ਕਾਨਫਰੰਸ ਰੱਖ ਲਈ ਉਹਨਾਂ ਨੇ ਚੌਦਾਂ ਤਰੀਕ ਨੂੰ। ਸੋ ਉਹ ਉਹਦੇ ਦੇ ਮ- ਮਕਸਦ ਨਾਲ ਸਾਡੀ ਇਹ ਮੀਟਿੰਗ ਰੱਖੀ ਸੀਗੀ ਕਿ ਅਸੀਂ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਤੇ ਫਿਰ ਜਾਈਏ, ਇੱਕ ਵਾਰ ਜਾ ਕੇ ਉਹਨਾਂ ਨੂੰ ਬੇਨਤੀ ਕਰੀਏ ਕਿ ਜੀ ਉਹ ਤਾਂ ਭਗੌੜੇ ਹੋ ਗਏ, ਸਾਡੇ ਲਈ ਕੀ ਹੁਕਮ ਹੈ? ਸਾਨੂੰ ਜੋ ਹੁਕਮ ਲਾਉਣਗੇ ਅਸੀਂ ਇਨ ਬਿਨ ਮੰਨ ਲਾਂਗੇ। ਸਾਨੂੰ ਉਹ ਕਹਿਣਗੇ ਵੀ ਤਕੜੇ ਹੋ ਕੇ ਤੁਸੀਂ ਭਰਤੀ ਕਰ ਲਓ, ਤੁਸੀਂ ਆਪਣਾ ਅਕਾਲੀ ਦਲ ਬਣਾ ਲਓ, ਤੁਸੀਂ ਕੰਮ ਕਰੋ, ਤਾਂ ਅਸੀਂ ਕੰਮ ਕਰਨ ਲੱਗ ਜਾਂਗੇ। ਸਾਨੂੰ ਉਹ ਕਹਿਣਗੇ ਘਰੇ ਬੈਠ ਜਾਓ, ਅਸੀਂ ਘਰੇ ਬੈਠਾਂਗੇ। ਜੋ ਹੁਕਮਨਾਮਾ ਲਾਗੂ ਕਰ ਦੇਣਗੇ ਸਾਨੂੰ, ਅਸੀਂ ਇਨ ਬਿਨ ਨੂੰ ਲਾਗੂ ਕਰਾਂਗੇ। ਉਹਦੇ ਸੰਬੰਧ ਵਿੱਚ ਸਾਰਿਆਂ ਨੇ ਸਲਾਹ ਕੀਤੀ ਸੀ ਇੱਥੇ ਤੇ ਸਾਰਿਆਂ ਨੇ ਹੀ ਉਸ ਗੱਲ ਤੇ ਫੁੱਲ ਚੜਾਏ ਨੇ ਕਿ ਆਪਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਜਥੇਦਾਰ ਸਾਹਿਬ ਦਾ, ਅਕਾਲ ਤਖਤ ਸਾਹਿਬ ਦਾ ਤੇ ਸਾਰਿਆਂ ਦਾ ਹੀ ਸਮਰਥਨ ਕਰਨਾ ਚਾਹੀਦਾ।
ਸਰ, ਤੁਸੀਂ ਕਾਫੀ ਨੇੜੇ ਰਹੇ, ਬਾਦਲ ਸਾਹਿਬ ਸੀਨੀਅਰ ਬੜੇ ਬਾਦਲ ਸਾਹਿਬ ਇੱਥੇ ਆਉਂਦੇ ਰਹੇ ਨੇ ਔਰ ਈਵਨ ਕਿ ਜੁਆਇਨਿੰਗ ਵੀ ਤੁਹਾਡੀ ਉਹਨਾਂ ਨੇ ਕਰਵਾਈ ਸੀਗੀ। ਕਿਸ ਤਰ੍ਹਾਂ ਦੇਖਦੇ ਹੋ ਪਹਿਲਾਂ ਦੇ ਸ- ਦੌਰ ਦੇ ਤੇ ਹੁਣ ਦੇ ਦੌਰ ਦੇ ਵਿੱਚ ਕਿੰਨਾ ਕੁ ਅੰਤਰ ਦੇਖਦੇ ਹੋ?
ਦੇਖੋ, ਅੰਤਰ ਤਾਂ ਸਾਰੀ ਦੁਨੀਆ ਦੇਖ ਰਹੀ ਹੈ। ਜਿੰਨਾ ਚਿਰ ਸਾਹਿਬ ਪ੍ਰਕਾਸ਼ ਸਿੰਘ ਬਾਦਲ ਰਹੇ ਨੇ, ਓਨਾ ਚਿਰ ਆਹ ਹਾਲਾਤ ਕਦੇ ਵੀ ਨਹੀਂ ਹੋਏ।
ਕਦੇ ਵੀ ਨਹੀਂ ਹੋਏ। ਮੇਰਾ ਖਿਆਲ ਹੈ ਕਿ ਜਦੋਂ ਅਸੀਂ ਇਹ ਗੱਲ ਕਹਿ ਦਈਏ ਕਿ ਸਾਡੇ ਤਿੰਨ ਐਮਐਲਏ ਜਿੱਤੇ ਨੇ, ਤਿੰਨ ਐਮਐਲਏ ਸਾਡੇ ਕੋਲ ਇੱਕੋ ਐਮਐਲਏ ਰਹਿ ਗਿਆ, ਤੇ ਕਦੇ ਵੀ ਨਹੀਂ ਇਹ ਹੋਇਆ ਕਿ ਸਾਰੀਆਂ ਦੇ ਆਪਣਾ ਕੰਸਟੀਚੁਐਂਸੀ ਸਾਡੇ ਦਵਾਂਤਾ ਜਾਬਤਾ ਜਾਂਦਾ, ਅਸੀਂ ਚੌਥੇ ਨੰਬਰ ਤੇ ਆ ਜਾਂਦੇ। ਇਹਦਾ ਕੋਈ ਨਾ ਕੋਈ ਕਾਰਨ ਤਾਂ ਹੈ। ਸਾਡਾ ਡਿਊਟੀ ਤਾਂ ਇਹ ਬਣਦੀ ਸੀ ਕਿ ਅਸੀਂ ਘੋਖ ਕਰਦੇ ਵੀ ਅਸੀਂ ਪਿੱਛੇ ਕਿਉਂ ਰਹਿ ਗਏ, ਕਾਰਨ ਕੀ ਹੈ। ਉਹ ਘੋਖ ਕਰਨ ਦੀ ਬਜਾਏ ਤੇ ਅਸੀਂ ਉਹ ਗੱਲਾਂ ਕਰਨ ਲੱਗੇ ਜਿਹੜੀਆਂ ਨਾ ਹੋਣ ਹੋਈਆਂ ਹੋਣ, ਜਿਹੜਾ ਪੰਥ ਦੇ ਵਿੱਚ ਨਹੀਂ ਹੋ ਸਕਦੇ। ਸਿਰਫ ਇੱਕੋ ਇੱਕ ਗੱਲ ਕਿ ਵੀ ਜੋ ਮਰਜ਼ੀ ਹੋ ਜੇ, ਮੈਂ ਪ੍ਰਧਾਨਗੀ ਨਹੀਂ ਛੱਡਣੀ। ਇਹ ਦੇਖੋ, ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ, ਇਹ ਪੰਥ ਦਾ ਹੈ। ਇਹ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇਹ ਬਣਿਆ ਸੀਗਾ। ਤੇ ਜੇ ਪੰਥ ਬਣਾਉਂਦਾ ਹੈ ਤਾਂ ਬਣ ਜਾਓ, ਜੇ ਪੰਥ ਕਹਿੰਦਾ ਤਾਂ ਰਹਿਣ ਦਿਓ ਤਾਂ ਰਹਿਣ ਦਿਓ। ਕਿਉਂਕਿ ਸਤਾਰਾਂ ਦੇ ਵਿੱਚ ਵੀ ਸਰਦਾਰ ਸੁਖਦੇਵ ਸਿੰਘ ਢੀਂਡਸਾ ਨੇ ਕਿਹਾ ਸੀ ਕਿ ਵੀ ਤਸਵੀਰ ਤੂੰ ਛੱਡ ਦੇ, ਵੱਡੇ ਬਾਦਲ ਸਾਹਿਬ ਨੂੰ ਬਣਾ ਦਿਆਂ। ਉਸ ਗੱਲ ਤੇ ਵੀ ਐਗਰੀ ਨਹੀਂ ਹੋਏ। ਆ ਹੁਣ ਜੋ ਹਾਲਾਤ ਪੈਦਾ ਹੋਏ ਉਹ ਤੇ ਵੀ ਨਹੀਂ ਹੋਏ। ਫਿਰ ਅਸੀਂ ਸਾਰਿਆਂ ਨੇ ਜਾ ਕੇ ਵੀ ਉਹਨਾਂ ਨੂੰ ਬੇਨਤੀ ਕੀਤੀ ਕਿ ਜੀ ਟੈਂਪਰੇਰੀ ਛੱਡ ਦਿਓ, ਤੁਸੀਂ ਤੁਸੀਂ ਪੰਜ ਬੰਦੇ ਬਣਾ ਦਿਓ, ਤੁਸੀਂ ਇੱਕ ਬੰਦਾ ਬਣਾ ਦਿਓ, ਜਿਹਨੂੰ ਮਰਜ਼ੀ ਬਣਾ ਦਿਓ, ਪਰ ਆਪਾਂ ਇਸ ਗੱਲ ਤੇ ਆ ਜਾਈਏ ਕਿ ਆਪਾਂ ਪੰਥ ਨੂੰ, ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰੀਏ। ਉਹ ਕਹਿੰਦਾ ਵੀ ਨਹੀਂ, ਮੈਂ ਛੱਡਣੀ ਨਹੀਂ ਹੈ, ਚਾਹੇ ਮੈਂ ਇਕੱਲਾ ਰਹਿ ਜਾ। ਇਹ ਚੀਜ਼ ਦਾ ਸਾਡੇ ਕੋਲ ਕੀ ਹੱਲ ਸੀਗਾ?
ਪਰ ਲੱਗਦਾ ਹੈ ਕਿ ਇਹਦੇ ਨਾਲ ਕਿਤੇ ਨਾ ਕਿਤੇ ਜਿਹੜੀ ਆ ਪੰਥ ਵਿਚਾਰਧਾਰਾ ਦੀਆਂ ਗੱਲਾਂ ਕਰਦੇ ਹੋ, ਪੰਥ ਜਾਂ ਸ਼੍ਰੋਮਣੀ ਅਕਾਲੀ ਦਲ ਜਿਹੜਾ ਡਾਊਨਫਾਲ ਤੇ ਜਾ ਰਿਹਾ ਹੈ?
ਨਹੀਂ, ਇਹ ਬੇਬੀ ਵਹਿਮ ਹੈ। ਹਮੇਸ਼ਾ ਹੀ ਅਸੀਂ ਜਦੋਂ ਆ ਖਾਲਸਾ ਜੀ ਨੇ ਇਲੈਕਸ਼ਨ ਲੜੀ, ਅੰਮ੍ਰਿਤਪਾਲ ਜੀ ਨੇ ਇਲੈਕਸ਼ਨ ਲੜੀ, ਅਸੀਂ ਉਦੋਂ ਕਿਹਾ ਸੀ ਕਿ ਆਪਾਂ ਇਹਨਾਂ ਦੇ ਮੁਕਾਬਲੇ 'ਚ ਬੰਦੇ ਨਾ ਖੜੇ ਕਰੀਏ। ਉਹ ਕਹਿੰਦੇ ਨਹੀਂ, ਆ ਬੰਦੇ ਖੜੇ ਕਰਨੇ ਨੇ। ਤੇ ਅੱਜ ਕਿੰਨੇ ਮੈਜੋਰਟੀ ਨਾਲ ਜਿੱਤੇ ਨੇ ਉਹ। ਤੇ ਹਮੇਸ਼ਾ ਪੰਥ ਨੇ ਸ਼੍ਰੋਮਣੀ ਅਕਾਲੀ ਦਲ ਇੱਕ ਨੂੰ ਵੋਟ ਪਾਈ ਹੈ, ਕਦੇ ਦੋ ਨੂੰ ਵੋਟ ਨਹੀਂ ਪਾਈ। ਤੁਸੀਂ ਦੇਖ ਲਓ, ਚਾਹੇ ਮਾਨ ਸਾਹਿਬ ਖੜੇ ਹੋਏ ਸੀ, ਚਾਹੇ ਸ਼੍ਰੋਮਣੀ ਅਕਾਲੀ ਦਲ ਸਾਡੇ ਵਾਲਾ ਖੜਾ ਹੋਇਆ ਸੀ, ਜਾਂ ਹੁਣ ਇਹ ਖੜੇ ਹੋਏ ਨੇ, ਇੱਕ ਪਾਸੇ ਵੋਟ ਪੈਂਦੀ ਹੈ। ਸੋ ਵੋਟ ਇੱਕੇ ਪਾਸੇ ਪਾਉਣੀ ਹੈ। ਲੋਕਾਂ ਨੇ ਦੇਖਣਾ ਹੈ ਕਿ ਕਿਹੜਾ ਪੰਥ ਦੇ ਨਾਲ ਖੜਾ ਹੈ, ਕਿਹੜਾ ਇਮਾਨਦਾਰੀ ਦੇ ਨਾਲ ਕੰਮ ਕਰਦਾ ਹੈ, ਕਿਹੜਾ ਦਿਆਨਤਦਾਰੀ ਨਾਲ ਕੰਮ ਕਰਦਾ, ਕਿਹੜਾ ਧੋਖਾ ਕਰਦਾ, ਕਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬਾਗੀ ਹੋ ਰਿਹਾ, ਇਹ ਉਹਨਾਂ ਨੇ ਦੇਖਣਾ।
ਸਰ, ਜਿਹੜਾ ਹੈਗਾ ਅੰਮ੍ਰਿਤਪਾਲ ਦੀ ਗੱਲ ਕਰੀਏ ਕਿ ਉਹਨਾਂ ਦੇ ਫਾਦਰ ਸਾਹਿਬ ਵੱਲੋਂ ਇੱਕ ਜਿਹੜਾ ਬਿਆਨ ਨਿਕਲ ਕੇ ਸਾਹਮਣੇ ਆ ਰਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅਨੰਦਪੁਰ ਸਾਹਿਬ ਨਵੀਂ ਪਾਰਟੀ ਬਣਾਉਣ ਜਾ ਰਹੇ ਨੇ, ਇਹਨੂੰ ਕਿਸ ਤਰ੍ਹਾਂ ਦੇਖਦੇ ਹੈਗੇ ਹੋ?
ਚੰਗੀ ਗੱਲ ਹੈ, ਵਧੀਆ ਗੱਲ ਹੈ। ਦੇਖੋ, ਇਹ ਤਾਂ ਲੋਕਾਂ ਨੇ ਤਾਰਾ ਕਰਨਾ ਹੈ, ਲੋਕਾਂ ਨੇ ਦੇਖਣਾ ਹੈ। ਅਸੀਂ ਵੀ ਦੇਖਾਂਗੇ ਕਿ ਅਸੀਂ ਕੀ ਕਰਨਾ। ਹਾਲੇ ਸਾਹਿਬ ਬੈਠਾਂਗੇ, ਸਾਰੇ ਸਲਾਹ ਕਰਾਂਗੇ, ਜੋ ਸਾਰਾ ਪੰਥ ਸਾਨੂੰ ਸਲਾਹ ਦੇਊਗਾ ਉਹ ਅਸੀਂ ਕਰ ਲਾਂਗੇ।
ਸੋ ਹੁਣ ਅਗਲੀ ਰਣਨੀਤੀ ਕੀ ਰਹੂਗੀ? ਤੁਸੀਂ ਕਹਿ ਰਹੇ ਹੋ ਜਥੇਦਾਰ ਸਾਹਿਬ ਦੇ ਕੋਲ ਜਿਹੜੀ ਹੈ ਟੀਮ ਜਾਊਗੀ ਤੁਹਾਡੀ,
ਸਾਡੀ ਟੀਮ ਜਾਊਗੀ, ਜੋ ਹੁਕਮ ਕਰ ਦੇਣਗੇ ਅਸੀਂ ਇਨਮੇਨ ਲਾਗੂ ਕਰ ਲਾਂਗੇ, ਉਹੀ ਮੰਨ ਲਾਂਗੇ। ਧੰਨਵਾਦ।
ਸੋ ਬਿਲਕੁਲ ਕਿਹਨਾਂ ਦਾ ਇੱਕ ਸਪੈਸ਼ਲ ਇੱਕ ਪਰਿਵਾਰ ਦਾ ਨਾਮ ਜਿਹੜਾ ਲਿੱਤਾ ਗਿਆ ਤੁਸੀਂ ਇੱਥੇ ਸਪੈਸ਼ਲ ਮੀਟਿੰਗ ਦੇ ਵਿੱਚ?
ਨੇ ਮਤਲਬ ਨਹੀਂ ਨਹੀਂ ਮੀਟਿੰਗ ਦਾ ਚਰਚਾ ਹੀ ਹੈ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਮਤਲਬ ਜਿਹੜਾ ਅਸਤੀਫਾ ਜਿਹਨਾਂ ਦਾ ਪ੍ਰਵਾਨ ਕਰਨ ਲਈ ਵਰਕਿੰਗ ਕਮੇਟੀ ਨੂੰ ਕਿਹਾ ਸੀ ਜਥੇਦਾਰ ਸਾਹਿਬ ਨੇ, ਉਹਦੀ ਚਿੰਤਾ ਕੀਤੀ ਆ ਔਰ ਇੱਥੋਂ ਤੱਕ ਕਿਹਾ ਵੀ ਆਨਾਕਾਨੀ ਕੀਤੀ ਜਾ ਰਹੀ ਆ। ਇਹਦਾ ਮਤਲਬ ਜਿਹੜੀਆਂ ਦਲੀਲਾਂ ਦਿੱਤੀਆਂ ਜਾ ਰਹੀਆਂ ਨੇ, ਤਰਕ ਦਿੱਤੇ ਜਾ ਰਹੇ ਨੇ, ਉਹਨਾਂ ਨਾਲ ਜਥੇਦਾਰ ਸਾਹਿਬ ਸਹਿਮਤ ਨਹੀਂ ਹੈ, ਉਹ ਤਰਕਹੀਣ ਨੇ। ਸੋ ਇਸ ਕਰਕੇ ਔਰ ਉਹਨਾਂ ਨੇ ਇਹ ਵੀ ਕਿਹਾ ਵੀ ਤੁਰਤ ਆਨਾਕਾਨੀ ਕਰੇ ਬਿਨਾਂ ਉਹ ਇਨ ਬਿਨ ਦੋ ਦਸੰਬਰ ਨੂੰ ਸੁਣਾਇਆ ਜਿਹੜਾ ਫੈਸਲਾ ਉਹ ਲਾਗੂ ਕਰੇ। ਸੋ ਇਸੇ ਕਰਕੇ ਅੱਜ ਜਿਹੜੇ ਅਸੀਂ ਇਕੱਠੇ ਹੋਏ ਹਾਂ, ਅਸੀਂ ਵੀ ਉਹ ਜਥੇਦਾਰ ਸਾਹਿਬ ਦੇ ਬਿਆਨ ਤੋਂ ਬਾਅਦ ਮਹਿਸੂਸ ਕਰ ਰਹੇ ਹਾਂ ਵੀ ਉਹ ਆਨਾਕਾਨੀ ਜਿਹੜੀ ਕੀਤੀ ਜਾ ਰਹੀ ਹੈ ਉਹ ਗਲਤ ਕੀਤੀ ਜਾ ਰਹੀ ਹੈ ਔਰ ਜਿਹੜੀ ਭਾਵਨਾ ਉਹਨਾਂ ਨੇ ਪੰਥ ਵਿਖਰੀ ਹੋਈ ਪੰਥਕ ਸ਼ਕਤੀ ਨੂੰ ਜੋੜਨ ਦੀ ਕੀਤੀ ਸੀ, ਉਹਨੂੰ ਕਿਤੇ ਤਾਰਪੀਡੋ ਕੀਤਾ ਜਾ ਰਿਹਾ।
ਚੰਦੂਮਾਜਰਾ ਸਾਹਿਬ, ਅੱਜ
ਉਹ ਤਾਰਪੀਡੋ ਨਾ ਹੋਵੇ। ਪੰਥਕ ਅੱਜ ਪੰਥਕ ਖੇਤਰ ਦੇ ਵਿੱਚ ਦੇਖੋ ਚੁਣੌਤੀਆਂ ਨੇ, ਸਾਡੀ ਜਵਾਨੀ ਜੇਲ੍ਹਾਂ 'ਚ ਰੁਲ ਰਹੀ ਆ, ਸਾਡੀ ਕਿਸਾਨੀ ਖੇਤਾਂ 'ਚ ਰੁਲ ਰਹੀ ਆ, ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਦੇ ਕਿਨਾਰੇ ਪਏ ਨੇ ਤੇ ਮਤਲਬ ਕੋਈ ਸੁਣਵਾਈ ਨਹੀਂ ਹੋ ਰਹੀ, ਕੋਈ ਪੁੱਛਣ ਵਾਲਾ ਹੀ ਨਹੀਂ, ਕੋਈ ਮਤਲਬ ਬਿਲਕੁਲ ਹੀ ਲਾਵਾਰਸ ਪੰਜਾਬ ਨੂੰ ਛੱਡਿਆ ਹੋਇਆ।
ਸਪੇਸ ਤਾਂ ਨਹੀਂ ਉੱਪਰ ਯਾਰ ਦੇਖੋ ਭਾਈ।
ਸੋ ਐਸੇ ਹਾਲਾਤਾਂ ਵਿੱਚ ਪੰਜਾਬ ਤੇ ਪੰਜਾਬੀਅਤ ਦੀ ਭਾਵਨਾ ਪੈਦਾ ਕਰਕੇ ਔਰ ਪੰਥਕ ਸ਼ਕਤੀ ਨੂੰ ਮਜ਼ਬੂਤ ਕਰਕੇ, ਬਿਖਰੀ ਹੋਈ ਪੰਥਕ ਸ਼ਕਤੀ ਨੂੰ ਜੋੜ ਕੇ ਇਹ ਜਿਹੜੀਆਂ ਜ਼ਿਆਦਤੀਆਂ ਨਿਆਂ ਹੋ ਰਿਹਾ, ਜਿਹੜੀਆਂ ਚੁਣੌਤੀਆਂ ਨੇ ਪੰਥ ਅੱਗੇ ਪੰਜਾਬ ਅੱਗੇ, ਉਹਨਾਂ ਨੂੰ ਨਜਿੱਠਣ ਲਈ ਮਤਲਬ ਸਾਨੂੰ ਮੈਦਾਨ ਵਿੱਚ ਆਉਣਾ ਪਏਗਾ, ਜਥੇਬੰਦ ਹੋਣਾ ਪਏਗਾ।
ਚੰਦੂਮਾਜਰਾ ਸਾਹਿਬ, ਅੱਜ
ਇਹ ਸਾਡੀ ਸੋਚ ਆ ਔਰ ਉਹਦੇ ਲਈ ਅਸੀਂ ਜਥੇਦਾਰ ਸਾਹਿਬ ਨੂੰ ਜ਼ਰੂਰ, ਇਹ ਸਾਡੀ ਜਿਹੜੀ ਕਮੇਟੀ ਦੇ ਮੈਂਬਰ ਨੇ ਉਹ ਜ਼ਰੂਰ ਮਿਲ ਕੇ ਬੇਨਤੀ ਕਰਨਗੇ ਕਿ ਤੁਸੀਂ ਜਿਹੜੀ ਪੰਥ ਨੂੰ ਇਕੱਠੇ ਕਰਨ ਦੀ ਇੱਛਾ ਪ੍ਰਗਟ ਕੀਤੀ ਸੀ ਉਹਨੂੰ ਕਿਤੇ ਸੱਟ ਲੱਗ ਰਹੀ ਆ ਔਰ ਜਿਹੜੇ ਤਾਰਪੀਡੋ ਕਰ ਰਹੇ ਨੇ ਉਹਨਾਂ ਦਾ ਨੋਟਿਸ ਲੈਣਾ ਬਣਦਾ।
ਅਕਾਲੀ ਦਲ ਦੀ ਅੱਜ ਮੀਟਿੰਗ ਹੈ ਸਿੰਘ ਸਾਹਿਬਾਨ ਨਾਲ, ਉਸ ਤੋਂ ਬਾਅਦ ਗਿਆਨੀ ਰਘਬੀਰ ਸਿੰਘ, ਗਿਆਨੀ ਹਰਪ੍ਰੀਤ ਸਿੰਘ ਨਾਲ ਮੀਟਿੰਗ ਕਰਨੀ ਹੈ। ਕੋਈ ਏਜੰਡਾ ਹੈ, ਕੋਈ ਪਤਾ ਨਹੀਂ ਕਿਸ ਸੰਬੰਧ ਵਿੱਚ?
ਨਹੀਂ, ਸਾਨੂੰ ਇਸ ਗੱਲ ਬਾਰੇ ਜਾਣਕਾਰੀ ਹੋਆ ਵੀ ਮਿਲ ਰਹੇ ਨੇ ਤੇ ਉਹਨਾਂ ਦਾ ਕੀ ਏਜੰਡਾ ਉਹ ਤਾਂ ਉਹੀ ਦੱਸਣਗੇ, ਪਰ ਅਸੀਂ ਜ਼ਰੂਰ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਆਪਣੀ ਸ਼ਖਸੀਅਤ ਵਰਤ ਕੇ ਪੰਥਕ ਸੰਸਥਾਵਾਂ ਦਾ ਮਾਣ ਸਨਮਾਨ ਬਹਾਲ ਕਾਇਮ ਰਹੇ। ਹੁਣ ਸਵਾਲ ਸ੍ਰੀ ਅਕਾਲ ਤਖਤ ਸਾਹਿਬ ਦੇ ਮਾਣ ਦਾ, ਸਤਿਕਾਰ ਦਾ, ਸ੍ਰੀ ਅਕਾਲ ਤਖਤ ਸਾਹਿਬ ਨਾਲ ਜੇ ਕੋਈ ਟੱਕਰ ਲਏਗਾ ਤੇ ਉਹਨੂੰ ਪੰਥਕ ਸਫਾ ਅੰਦਰੋਂ ਅੰਦਰੋਂ ਨਿਖੇੜਨ ਦਾ ਇਹ ਸਵਾਲ ਖੜ੍ਹਾ ਹੋ ਰਿਹਾ।
ਸੁਧਾਰ ਲਹਿਰ ਦੀ ਮੀਟਿੰਗ ਦੇ ਵਿੱਚ ਇੱਕ ਸਵਾਲ ਉੱਠਿਆ ਸੀਗਾ ਵੀ ਜਿਹੜੀਆਂ ਖਾਲਿਸਤਾਨ ਪੱਖੀ ਚ ਜਿਹੜੀਆਂ ਪੰਥਕ ਧਿਰਾਂ ਹੈਗੀਆਂ, ਉਹਨਾਂ ਨਾਲ ਵੀ ਕਿਤੇ ਨਾ ਕਿਤੇ ਤਾਲਮੇਲ
ਨਹੀਂ, ਇਸ ਤਰ੍ਹਾਂ ਦੀ ਸਵਾਲ ਨਹੀਂ ਉੱਠਿਆ, ਬਲਕਿ ਇਹ ਸੀ ਕਿ ਜਿਹੜੇ ਜਿਵੇਂ ਹੁਣ ਬੰਦੀ ਸਿੰਘਾਂ ਦੀ ਰਿਹਾਈ ਦਾ ਉਹਦਾ ਅਸੀਂ ਮਤਾ ਪਾ ਰਹੇ ਹਾਂ, ਜਗਜੀਤ ਸਿੰਘ ਡੱਲੇਵਾਲ ਦੇ ਮਸਲੇ ਦੇ ਵਿੱਚ ਵੀ ਮਤਾ ਪਾਇਆ ਜਾ ਰਿਹਾ ਔਰ ਸਾਰੀਆਂ ਗੱਲਾਂ ਅਸੀਂ ਇਹ ਸਾਹਮਣੇ ਰੱਖੀਆਂ ਨੇ। ਔਰ ਜਿੱਥੇ ਤੱਕ ਸਾਡਾ ਸ਼੍ਰੋਮਣੀ ਅਕਾਲੀ ਦਲ ਹੋਏਗਾ, ਉਹ ਸ਼੍ਰੋਮਣੀ ਅਕਾਲੀ ਦਲ ਜਿਹੜਾ ਅਨੰਦਪੁਰ ਸਾਹਿਬ ਦੇ ਮਤੇ 'ਤੇ ਖੜ੍ਹਾ, ਸਿਰ ਵੱਧ ਅਧਿਕਾਰਾਂ 'ਤੇ ਖੜ੍ਹਾ, ਸੰਘੀ ਢਾਂਚੇ ਲਈ ਖੜ੍ਹਾ ਔਰ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਉਸ ਨੀਤੀ 'ਤੇ ਚੱਲ ਕੇ ਹੀ ਸਾਰੀਆਂ ਧਿਰਾਂ ਨੂੰ ਚਲਾਉਣ ਦਾ ਯਤਨ ਕਰਾਂਗੇ।
ਇੱਕ ਇੱਕ ਸਰ
ਅੱਡ ਅੱਡ ਕਿਸੇ ਦੀ ਸੋਚ ਕੋਈ ਹੋ ਸਕਦੀ ਆ, ਰਾਜਸੀ ਸੋਚ ਕੋਈ ਹੋ ਸਕਦੀ ਆ, ਪਰ ਧਾਰਮਿਕ ਸੋਚ ਅੱਜ ਦੀ ਮੀਟਿੰਗ ਦੀ ਇਹੀ ਆ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਆਜ਼ਾਦ ਹਸਤੀ ਲਈ ਜਥੇਦਾਰ ਸਾਹਿਬਾਨਾਂ ਦੇ ਸਨਮਾਨ ਲਈ ਹੀ ਲੜਾਈ ਲੜੀ ਜਾਵੇ।
ਇੱਕ ਅੰਮ੍ਰਿਤਪਾਲ ਦੇ ਪਿਤਾ ਵੱਲੋਂ
ਨਹੀਂ, ਅਜੇ ਤਾਂ ਮੇਰਾ ਖਿਆਲ ਉਹਨਾਂ ਨੇ ਕੋਈ ਇਸ ਤਰ੍ਹਾਂ ਦਾ ਐਲਾਨ ਨਹੀਂ ਕੀਤਾ ਤੇ ਨਹੀਂ, ਅਜੇ ਤਾਂ ਜਦੋਂ ਹੋਏਗਾ, ਅਜੇ ਵੀ ਸਾਡੀ ਕੋਸ਼ਿਸ਼ ਹੋਏਗੀ ਕਿ ਅੱਜ ਦੇ ਦਿਨ ਸਾਰੀਆਂ ਪੰਥਕ ਧਿਰਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਆਜ਼ਾਦ ਹਸਤੀ ਲਈ, ਸ੍ਰੀ ਜਥੇਦਾਰ ਸਾਹਿਬਾਨਾਂ ਦੇ ਸਨਮਾਨ ਲਈ ਇਕੱਠੇ ਹੋ ਕੇ ਲੜਾਈ ਲੜੀ ਜਾਵੇ ਔਰ ਪੰਥ ਨੂੰ ਇਸ ਕੰਮ ਲਈ ਜੋੜਿਆ ਜਾਵੇ।
ਐਲਾਨ ਕਰ ਰਿਹਾ
ਕੋਈ ਸੁਧਾਰ ਲਹਿਰ ਦਾ ਤਾਲਮੇਲ ਚੱਲ ਰਿਹਾ ਦੂਜੀ ਧਿਰ ਨਾਲ ਵੀ, ਜਿਵੇਂ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਨੇ ਤੇ ਸਰਬਜੀਤ ਖਾਲਸਾ ਉਹਨਾਂ
ਤੇ ਅਸੀਂ ਅਸੀਂ ਇਹ ਇਹਦੇ ਲਈ ਤਾਂ ਸਾਰੀਆਂ ਧਿਰਾਂ ਨਾਲ ਤਾਲਮੇਲ ਚੱਲ ਰਿਹਾ ਕਿ ਮੀਟਿੰਗਾਂ ਵੈਸੇ ਗੈਰ ਰਸਮੀ ਹੁੰਦੀਆਂ ਰਹਿੰਦੀਆਂ, ਮਿਲਦੇ ਰਹਿੰਦੇ ਹਾਂ ਔਰ ਮੈਕਸੀਮਮ ਨੜਿਨਵੇਂ ਪਰਸੈਂਟ ਪੰਥਕ ਧਿਰਾਂ ਦੀ ਇਹੀ ਰਾਏ ਆ ਕਿ ਅੱਜ ਲੜਾਈ ਆ ਸ਼੍ਰੋਮਣੀ ਮਤਲਬ ਸ੍ਰੀ ਅਕਾਲ ਤਖਤ ਸਾਹਿਬ ਦੀ ਆਜ਼ਾਦ ਹਸਤੀ ਦੀ, ਜਥੇਦਾਰ ਸਾਹਿਬਾਨਾਂ ਦੇ ਸਨਮਾਨ ਦੀ, ਇਹਦੇ ਤੇ ਸਾਰੇ ਇਕਜੁੱਟ ਹੋ ਕੇ ਲੜਨ।
ਕੋਈ ਮੀਟਿੰਗ ਹੋਈ ਹੈ ਇਸ?
ਬਾਕੀ ਰਾਜਸੀ ਨਿਸ਼ਾਨੇ ਕਿਸੇ ਦੇ ਕੀ ਨੇ, ਉਹ ਆਪਣੇ ਆਪਣੇ ਖੇਤਰ ਤੇ ਲੜ ਸਕਦੇ ਨੇ।
ਹੁਣ ਆਉਣ ਵਾਲੇ ਸਮੇਂ 'ਚ ਕੋਈ ਨਵੀਂ ਪਾਰਟੀ ਦਾ ਵੀ ਐਲਾਨ ਹੋ ਸਕਦਾ ਹੈਗਾ ਜਾਂ ਕਿਸ ਤਰ੍ਹਾਂ ਦੇ ਨਾਲ ਜਿਹੜੀ ਕਿਆਸਕਾਰੀ ਲਗਾਈ ਜਾ ਸਕਦੀ ਨੇ?
ਨਹੀਂ, ਅਜੇ ਤਾਂ ਅਸੀਂ ਆਸਵੰਦ ਹਾਂ, ਪੂਰਾ ਯਤਨ ਆ ਕਿ ਜਥੇਦਾਰ ਸਾਹਿਬਾਨ ਵੀ ਇਹਦੇ 'ਚ ਆਪਣਾ ਅਸਰ ਵਰਤਣ ਕਿ ਜਿਵੇਂ ਉਹਨਾਂ ਨੇ ਪੰਥਕ ਸ਼ਕਤੀ ਨੂੰ ਜੋੜਨ ਦਾ ਇੱਕ ਰਾਹ ਲੱਭਿਆ ਸੀ ਸੱਤ ਮੈਂਬਰੀ ਕਮੇਟੀ, ਉਹਦੇ 'ਤੇ ਹੀ ਅਮਲ ਹੋਵੇ। ਸਾਡਾ ਤਾਂ ਉਹੀ ਅਜੇ ਯਤਨ ਆ, ਜੇ ਨਾ ਹੋਇਆ ਫਿਰ ਰਸਤੇ ਲੱਭੇ ਜਾਣਗੇ।
ਠੀਕ।
ਤੇ ਉਹਨਾਂ ਨੇ ਬਸ ਇੱਕੋ ਹੀ ਮੁਨੱਕਰ ਹੋ ਗਏ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਤੋਂ। ਉਹਨਾਂ ਨੇ ਭਰਤੀ ਵੀ ਨਹੀਂ ਕਰਨੀ ਸ਼ੁਰੂ ਕੀਤੀ ਤੇ ਕਹਿੰਦੇ ਨਾ ਅਸੀਂ ਉਹ ਸੱਤ ਮੈਂਬਰੀ ਕਮੇਟੀ ਦੂਜੀ ਗੱਲ ਹੈਗੀ ਹੈ ਕਿ ਅਸਤੀਫੇ ਜਿਹੜੇ ਸੀਗੇ, ਉਹਨਾਂ ਨੇ ਕਿਹਾ ਸੀ ਅਸਤੀਫੇ ਜਿਹੜੇ ਆਏ ਆ ਉਹ ਮਨਜ਼ੂਰ ਕਰਕੇ ਅਗਲੀ ਕਾਰਵਾਈ ਸ਼ੁਰੂ ਕਰੋ।
ਸੰਧੂ ਸਾਹਿਬ ਆ ਜਾਓ, ਤੁਹਾਡੀ ਵਾਰੀ ਹੁਣ। ਸਰਦਾਰ ਤਜਿੰਦਰਪਾਲ ਸਿੰਘ ਜੀ ਸੰਧੂ,
ਪਰ ਦੁੱਖ ਦੀ ਗੱਲ ਹੈ ਕਿ ਸਜ਼ਾ ਵੀ ਭੁਗਤ ਲਈ, ਤਨਖਾਹ ਵੀ ਲਾ ਲਈ, ਸੇਵਾ ਵੀ ਕਰ ਲਈ, ਸਭ ਕੁਝ ਹੋ ਗਿਆ, ਲੇਕਿਨ ਜਿਹੜੀਆਂ ਉਹ ਗੱਲਾਂ ਸੀ ਜਿੱਥੇ ਪਾਰਟੀ ਨੇ ਇਕੱਠੇ ਹੋਣਾ ਸੀਗਾ, ਉਹ ਉੱਥੋਂ ਮੁਨੱਕਰ ਹੋ ਗਏ। ਸੋ ਇਹ ਅਫਸੋਸ ਹੈ ਸਾਨੂੰ ਇਸ ਗੱਲ ਦਾ ਤੇ ਰਹੇਗਾ ਵੀ ਅਫਸੋਸ ਕਿ ਕਿਉਂ ਨਹੀਂ ਉਹ ਪਾਰਟੀ ਨੂੰ ਤਕੜੀ ਕਰਨ ਵਾਲੇ ਪਾਸੇ ਨੂੰ ਚੱਲਦੇ। ਉਹਨਾਂ ਨੂੰ ਸੁਰਜੀਤ ਹੋ ਜਾਏਗੀ ਤੇ ਆਪੇ ਗੁੱਸੇ ਗਿਲੇ ਵੀ ਦੂਰ ਹੋ ਜਾਂਦੇ ਆ, ਸ਼ਿਕਵੇ ਵੀ ਦੂਰ ਹੋ ਜਾਂਦੇ ਆ। ਜੇ ਅਸੀਂ ਇਹ ਗੱਲ ਕਹੀਏ ਕਿ ਜਿਹੜਾ ਦੇ ਹੁਣ ਅਸੀਂ ਆਹ ਸਾਰੀ ਲੀਡਰਸ਼ਿਪ ਤਕਰੀਬਨ ਇੱਕ ਪਾਸੇ ਹੀ ਹੈ, ਇਹ ਨਹੀਂ ਕਿ ਸਾਰੇ ਵਰਕਰ ਹੀ ਛੋਟੇ ਲੈਵਲ ਦੇ ਨਹੀਂ ਹੈ, ਸਾਰੇ ਸੀਨੀਅਰ ਲੀਡਰਸ ਨੇ।
ਪਾਲ ਸਿੰਘ ਜੀ ਗੇਲਾ ਸਾਹਿਬ ਆ ਜਾਓ, ਚੇਅਰਮੈਨ ਸਾਹਿਬ ਮੇਜਰ ਸਿੰਘ ਜੀ ਆ ਜਾਓ, ਪੰਡਾਲ ਚ ਆ ਜਾਓ ਜਿਨ੍ਹਾਂ ਨੇ ਛਕ ਲਿਆ ਪ੍ਰਸ਼ਾਦਾ।
ਤੇ ਜੇ ਹੁਣ ਉਹ ਕਹਿਣ ਕਿ ਇਹਨਾਂ ਨੂੰ ਅਸੀਂ ਪੁੱਛਣਾ ਹੀ ਨਹੀਂ, ਇਹਨਾਂ ਨੂੰ ਅਸੀਂ ਲੈਣਾ ਹੀ ਨਹੀਂ, ਫਿਰ ਅਸੀਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੋਣ ਸਿਰ ਤੇ ਆ ਗਈ ਹੈ।
ਗੁਰਦੀਪ ਸਿੰਘ ਜੀ ਆ ਜਾਓ, ਮਨਕੋਟ ਸਾਹਿਬ।
ਤੇ ਅਸੀਂ ਸਾਰਿਆਂ ਨੂੰ ਤਾਂ ਸਲਾਹ ਕੀਤੀ ਸੀ ਚੰਡੀਗੜ੍ਹ ਕਿ ਅਸੀਂ ਸਾਰੇ ਜ਼ਿਲ੍ਹੇ ਦੇ ਵਰਕਰਾਂ ਨੂੰ ਕਹੀਏ ਕਿ ਆਪਣੀਆਂ ਆਪਣੀਆਂ ਕਾਪੀਆਂ ਉੱਥੇ ਲਓ, ਲਿਸਟਾਂ ਲੈ ਕੇ ਤੇ ਸਕਰੂਟਨੀ ਕਰਾਓ, ਪੜਤਾਲ ਕਰੋ ਕਿ ਕਿਹੜੀ ਵੋਟ ਬਣਨ ਵਾਲੀ ਰਹਿ ਗਈ ਹੈ, ਕਿਹੜੀ ਗਲਤ ਬਣ ਗਈ ਹੈ, ਆਬਜੈਕਸ਼ਨ ਕਰਨ ਵਾਲੇ ਆਬਜੈਕਸ਼ਨ ਕਰੋ ਤੇ ਠੀਕ ਕਰਾਉਣ ਵਾਲੀ ਠੀਕ ਕਰਾਓ।
ਹਾਂਜੀ, ਚਾਰ ਵਜੇ ਤੱਕ ਆਪਾਂ ਸਾਰੀ ਸਮਾਪਤੀ ਕਰ ਦੇਣੀ ਹੈ, ਕਿਉਂਕਿ ਉਸ ਤੋਂ ਬਾਅਦ ਫਿਰ ਪ੍ਰੈਸ ਨੂੰ ਵੀ ਬਰੀਫ ਕਰਨਾ ਸੀਨੀਅਰ ਲੀਡਰਸ਼ਿਪ ਨੇ। ਸੋ ਬੇਨਤੀ ਹੈ ਸਾਰੇ ਪਲੀਜ਼ ਥੋੜਾ ਜਿਹੀ ਹਿੰਮਤ
ਸੋ ਇਹੀ ਮੇਨ ਏਜੰਡਾ ਸਾਡਾ ਅੱਜ ਦਾ।
ਬੀਬੀ ਜੀ, ਇੱਕ ਪਾਸੇ ਤਾਂ ਅਸਤੀਫਾ ਜਿਹੜਾ ਮਨਜ਼ੂਰ ਕਰਨ ਦੇ ਹੁਕਮ ਦਿੱਤੇ ਗਏ ਸੀਗੇ ਤਾਂ ਵੀ ਮਨਜ਼ੂਰ ਨਹੀਂ ਹੋਇਆ, ਤਾਂ ਇੱਕ ਪਾਸੇ ਗਲਤੀਆਂ ਵੀ ਮੰਨੀਆਂ ਗਈਆਂ ਵੀ ਸਾਡੇ ਤੋਂ ਗਲਤੀਆਂ ਹੋਈਆਂ।
ਮਾਰ ਕੇ ਆਪਾਂ ਆ ਜਾਈਏ ਇੱਧਰ।
ਵੀ ਹੁਣ ਲੱਗਦਾ ਨਹੀਂ ਕਿ ਜੇ ਅਸਤੀਫੇ ਮਨਜ਼ੂਰ ਨਹੀਂ ਹੋਏ, ਉਸ ਤੋਂ ਵੱਡੀ ਗਲਤੀ ਕੀਤੀ ਜਾ ਰਹੀ ਹੈ?
ਚੈਨਲ ਵਾਲਿਆਂ ਨੂੰ ਬੇਨਤੀ ਹੈ ਵੀ ਅੱਧਾ ਘੰਟਾ ਹੁਣ ਤੁਸੀਂ ਬ੍ਰੇਕ ਲੈ ਲਿਓ।
ਇਹ ਤੇ ਬਹੁਤ ਵੱਡੀ ਗਲਤੀ ਹੈ ਕਿ ਜਿਹੜਾ ਬੋਲ ਰਹੇ ਆ ਵੀ ਜੋ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਕਿਹਾ ਸੀ ਮੈਂ ਝੂਠ ਬੋਲਿਆ ਸੀ, ਹੁਣ ਇਹ ਵੀ ਇੱਕ ਝੂਠ ਬੋਲ ਰਹੇ ਆ, ਫਿਰ ਦੁਬਾਰਾ ਝੂਠ ਬੋਲ ਰਹੇ ਆ ਵੀ ਉਹ ਮੈਂ ਝੂਠ ਬੋਲਿਆ ਸੀਗਾ।
ਭੂਸ਼ਣ ਜੀ ਬੇਨਤੀ ਆ, ਫਿਰ ਆਪਾਂ ਬਰੀਫ ਵੀ ਸਾਰਾ ਦੇਖੋ ਅੱਜ ਦੀ ਜਿਹੜੀ ਕੰਕਲੂਜਨ ਵੀ ਕਰਨੀ ਹੈ ਹਨਾ। ਹੁਣ ਆ ਵਨ ਟੂ ਵਨ ਪਲੀਜ਼ ਇੱਕ ਵਾਰੀ ਕਰਕੇ ਨਾ ਫਿਰ ਆ ਜਾਓ।
ਕਿਉਂ ਝੂਠ ਬੋਲਿਆ ਸੀ?
ਗਰਗ ਸਾਹਿਬ ਆ ਜਾਓ ਪਲੀਜ਼।
ਜੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਜਿਹੜਾ ਰਿਹਾ ਹੋਵੇ, ਹੁਣ ਤੇ ਅਸਤੀਫਾ ਦਿੱਤਾ ਹੋਇਆ ਉਹਨਾਂ ਨੇ, ਜੇ ਪ੍ਰਧਾਨ ਰਿਹਾ ਹੋਵੇ ਜਿਹੜਾ ਬੰਦਾ ਕਹਿੰਦਾ ਮੈਂ ਉੱਥੇ ਤਖਤ ਤੇ ਝੂਠ ਬੋਲਿਆ ਸੀ, ਕਿਉਂ ਬੋਲਿਆ?
ਇਹਦਾ ਮਤਲਬ ਇਹ ਵੀ ਵੱਡੀ ਅਗਵਾਈ ਕੀਤੀ ਹੈ, ਇਹ ਵੀ ਵੱਡੀ ਗਲਤੀ ਹੈ।
ਜੀ
ਲੋਕਾਂ ਨੂੰ ਕੀ ਸੰਦੇਸ਼ ਦੇਵੋਗੇ ਤੁਸੀਂ ਜੇ ਪ੍ਰਧਾਨ ਹੀ ਇਹ ਗੱਲ ਕਹੇ ਵੀ ਮੈਂ ਤਾਂ ਤਖਤ ਤੇ ਖਲੋ ਕੇ ਝੂਠ ਬੋਲ ਦਿੱਤਾ ਸੀ?
ਜੀ ਜੀ।
ਤੇ ਮਾੜੀ ਗੱਲ ਹੈ ਜੀ।
ਇੱਕ ਕਹਿ ਰਹੇ ਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਕਾਨੂੰਨ ਦੇ ਖਿਲਾਫ ਜਾ ਰਿਹਾ ਉਸ ਅਸਤੀਫੇ ਵਾਲੀ ਗੱਲ।
ਆ ਜਾਓ।
ਕੋਈ ਕਾਨੂੰਨ ਨਹੀਂ ਜੀ।
ਜੀ।
ਦੇਖੋ, ਸ਼੍ਰੋਮਣੀ ਅਕਾਲੀ ਦਲ ਪਹਿਲਾਂ ਵੀ ਕੇਸ ਗਿਆ ਸੀ ਸੁਪਰੀਮ ਕੋਰਟ ਦੇ ਵਿੱਚ, ਉਸ ਵੇਲੇ ਇਲੈਕਸ਼ਨ ਕਮਿਸ਼ਨ ਦੀ ਰਿਪੋਰਟ ਗਈ ਹੋਈ ਹੈ ਕਿ ਇਹ ਤਖਤ ਤੇ ਉਸਤਰੀ ਪਾਰਟੀ ਹੈ ਤੇ ਸ਼ੁਰੂ ਤੋਂ ਲੈ ਕੇ ਮੀਰੀ ਪੀਰੀ ਦੇ ਸਿਧਾਂਤ ਲੈ ਕੇ ਚੱਲੀ ਹੈ।
ਆ ਮੇਰੇ ਵੀਰ ਜਿਹੜੇ ਖੱਬੇ ਪਾਸੇ ਚੱਲੇ ਨੇ, ਐ ਨਾ ਕਰੋ ਤੁਸੀਂ ਹੁਣ ਗੱਡੀਆਂ 'ਚ ਨਾ ਜਾਓ ਪ੍ਰਸ਼ਾਦਾ ਛਕ ਕੇ। ਆ ਜਾਓ ਇੱਧਰ ਨੂੰ ਮੇਰੇ ਵੀਰ, ਆ ਜਾਓ, ਆ ਜਾਓ।
ਇਹਨਾਂ ਨੂੰ ਤੁਸੀਂ ਕੁਝ ਨਹੀਂ ਕਹਿ ਸਕਦੇ। ਇਹਨਾਂ ਨੇ ਸ਼੍ਰੀ ਅਕਾਲ ਤਖਤ ਦੀ ਛਤਰ ਛਾਇਆ ਥੱਲੇ ਹੀ ਰਹਿਣਾ। ਤੇ ਜੇ ਅਸੀਂ ਪੰਥਕ ਪਾਰਟੀ ਕਹਾਉਂਦੇ ਹਾਂ, ਸ਼੍ਰੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਥੱਲੇ ਰਹਿੰਦੇ ਹਾਂ, ਤੇ ਫਿਰ ਸਾਨੂੰ ਅੱਜ ਵੀ ਡਰ ਹੈ, ਤੇ ਫਿਰ ਰਹਿਣ ਦਿਓ। ਫਿਰ ਆਮ ਆਦਮੀ ਪਾਰਟੀ ਵਾਂਗੂ ਪਾਰਟੀ ਬਣਾ ਲਓ, ਕਾਂਗਰਸ ਵਾਂਗੂ ਪਾਰਟੀ ਬਣਾ ਲਓ, ਬੀਜੇਪੀ ਵਾਂਗੂ ਪਾਰਟੀ ਬਣਾ ਲਓ, ਫਿਰ ਪੰਥ ਦੀ ਪਾਰਟੀ ਉਹ ਕਹਿੰਦੇ ਹੋ? ਪੰਥ ਦੀ ਪਾਰਟੀ ਤਾਂ ਉਹੀ ਹੋਣੀ ਹੈ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਥੱਲੇ ਰਹੀ।
ਇੱਕ ਹੋਰ ਨਵੇਂ ਸ਼੍ਰੋਮਣੀ ਅਕਾਲੀ ਦਲ ਸ੍ਰੀ ਅਨੰਦਪੁਰ ਸਾਹਿਬ ਦਾ ਆਗਾਜ਼ ਹੋਣ ਜਾ ਰਿਹਾ, ਉਹਨੂੰ ਕਿਵੇਂ ਦੇਖਦੇ ਹੋ? ਉਸ ਦੇ ਨਾਲ ਤਾਂ ਨਹੀਂ ਕਿਸੇ ਤਰ੍ਹਾਂ ਦਾ ਸਮਰਥਨ ਦੀ ਤੁਹਾਡੇ ਵੱਲੋਂ ਤਿਆਰੀ ਹੈ?
ਦੇਖੋ ਜੀ, ਇਸ ਤੇ ਕਹਿੰਦੇ ਆ ਸਾਰੇ ਨੂੰ ਏਕਾ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਲੜਨੀ ਚਾਹੀਦੀ ਹੈ ਔਰ ਸਹੀ ਤੌਰ ਦੇ ਉੱਤੇ ਜਿਹਦੇ ਕੋਲ ਵੀ ਕੋਈ ਅੱਛਾ ਕੈਂਡੀਡੇਟ ਹੋਵੇ, ਉਹਨੂੰ ਅੱਗੇ ਆਉਣ ਦੀ ਇਜਾਜ਼ਤ ਦੇਣੀ ਚਾਹੀਦੀ।
ਚੇਅਰਮੈਨ ਸਾਹਿਬ ਆ ਜਾਓ, ਪਲੀਜ਼ ਆਓ।
ਬਹੁਤ ਬਹੁਤ ਧੰਨਵਾਦ। ਸੋ BibiJagirKaur.